ਇਹ ਮੌਕਾ ਦੇਖੋ, ਕੰਧਾਂ ਢਾਹ ਦਿੱਤੀਆਂ ਗਈਆਂ ਨੇ, ਇੱਟਾਂ ਰੋੜੇ ਖਿੱਲਰੇ ਪਏ ਨੇ ਤੇ ਇੱਧਰ ਇਹ ਧਿਰ ਮੌਕਾ ਦਿਖਾ ਰਹੀ ਹੈ ਤੇ ਇੱਧਰ ਦੂਜੇ ਪਾਸੇ ਤੁਸੀਂ ਦੇਖੋ, ਇਹ ਧਿਰ ਵੀ ਆਪਣੇ ਕਾਗਜ਼ ਦਿਖਾ ਕੇ ਆਪਣਾ ਪੱਖ ਰੱਖ ਰਹੀ ਹੈ। ਤੇ ਇੱਧਰ ਇਹ ਦੇਖੋ, ਮੌਕੇ ਤੇ ਇਹ ਦਿਖਾ ਰਹੇ ਨੇ ਕਿ ਸਾਡੇ ਘਰ ਤੇ ਹਮਲਾ ਕੀਤਾ ਗਿਆ, ਇੱਟਾਂ ਮਾਰ-ਮਾਰ ਕੇ ਸਾਡੇ ਦਰਵਾਜ਼ੇ ਤੋੜੇ ਗਏ। ਇੱਧਰ ਇਹ ਦਿਖਾ ਰਹੇ ਨੇ ਕਿ ਇੱਟਾਂ ਰੋੜੇ ਖਿੱਲਰੇ ਪਏ ਨੇ, ਸਾਡੀਆਂ ਚੀਜ਼ਾਂ ਨੂੰ ਅੱਗ ਲਾਈ ਹੈ। ਔਰ ਇੱਧਰ ਅਗਲੇ ਘਰ ਦਾ ਹਾਲ ਦਿਖਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਦੱਸ ਰਹੇ ਨੇ ਕਿ ਸਾਡੇ ਅੱਗੇ ਘਰ ਦੇ ਸ਼ੀਸ਼ੇ, ਬਾਰੀਆਂ ਵੀ ਤੋੜੇ ਗਏ ਸਾਡੇ। ਉਹ ਕਹਿੰਦੇ ਜਿਸ ਤਰੀਕੇ ਨਾਲ ਇੱਟਾਂ ਚਲਾਈਆਂ ਗਈਆਂ, ਸਾਡੀ ਪਾਣੀ ਵਾਲੀ ਟੈਂਕੀ ਦੇ ਵਿੱਚ ਵੀ ਇੱਟਾਂ ਵੱਜੀਆਂ ਨੇ। ਔਰ ਇਹ ਕਹਿੰਦੇ ਕਿ ਆਹ ਦੇਖੋ, ਉਹ ਟਰੈਕਟਰ ਲੈ ਕੇ ਆਏ ਸੀ ਸਪੈਸ਼ਲ ਅੱਗੇ ਪਾਈਪ ਲਵਾ ਕੇ ਤਾਂ ਕਿ ਕੰਧਾਂ ਤੋੜੀਆਂ ਜਾ ਸਕਣ। ਸੱਚ ਝੂਠ ਦੀ ਪੜਤਾਲ ਅਜੇ ਬਾਕੀ ਹੈ, ਪਰ ਤੁਸੀਂ ਦੇਖੋ, ਨਿੱਕੀਆਂ ਨਿੱਕੀਆਂ ਤੇ ਮਾਮੂਲੀ ਗੱਲਾਂ ਤੋਂ ਸਾਡੇ ਸਮਾਜ ਦੇ ਵਿੱਚ ਵੱਡੀਆਂ ਲੜਾਈਆਂ ਹੋ ਜਾਂਦੀਆਂ ਨੇ। ਮਾਮੂਲੀ ਗੱਲਾਂ ਤੋਂ ਸਾਡੇ ਸਮਾਜ ਦੇ ਵਿੱਚ ਮਰਨ ਮਰਾਉਣ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ ਔਰ ਇਸ ਤਰ੍ਹਾਂ ਦੀਆਂ ਸੈਂਕੜੇ ਘਟਨਾਵਾਂ ਅਸੀਂ ਸੁਣਦੇ ਰਹਿੰਦੇ। ਅੱਗੇ ਦੋਨਾਂ ਧਿਰਾਂ ਨੂੰ ਸੁਣ ਕੇ ਤੁਸੀਂ ਦੱਸਿਓ ਕੌਣ ਸਹੀ ਹੈ ਤੇ ਕੌਣ ਗਲਤ ਹੈ।
ਦੇਖੋ, ਸਾਡੇ ਸਮਾਜ ਦੇ ਵਿੱਚ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਲੈ ਕੇ ਵੱਡੀਆਂ ਲੜਾਈਆਂ ਹੋ ਜਾਂਦੀਆਂ ਨੇ, ਕਤਲੋ ਗਾਰਤ ਤੱਕ ਗੱਲ ਪਹੁੰਚ ਜਾਂਦੀ ਤੇ ਅਜਿਹੀਆਂ ਲੜਾਈਆਂ ਕਈ ਵਾਰ ਇੰਨੀਆਂ ਭਿਆਨਕ ਰੂਪ ਧਾਰ ਲੈਂਦੀਆਂ ਨੇ ਕਿ ਕੋਈ ਕਹਿਣ ਦੀ ਹੱਦ ਨਹੀਂ ਰਹਿੰਦੀ। ਤੁਸੀਂ ਆਹ ਘਰ ਦੇਖ ਲਓ, ਇੱਥੇ ਇੱਟਾਂ ਵੱਟੇ ਬਹੁਤ ਜ਼ਿਆਦਾ ਖਿੱਲਰੇ ਹੋਏ ਨੇ ਤੇ ਤੁਸੀਂ ਦੇਖੋ, ਜਿਹੜੇ ਵੱਡੇ ਵੱਡੇ ਰੌਲੇ ਨੇ, ਉਹ ਗੱਲਬਾਤ ਰਾਹੀਂ ਵੀ ਸੈੱਟ ਕੀਤੇ ਜਾ ਸਕਦੇ ਨੇ। ਜਿਹੜੀਆਂ ਦੇਸ਼ਾਂ ਦੀਆਂ ਹੱਦਾਂ ਹੁੰਦੀਆਂ ਨੇ, ਜਦੋਂ ਉੱਥੇ ਲੜਾਈਆਂ ਹੋ ਜਾਂਦੀਆਂ ਨੇ ਤੇ ਉਹ ਗੱਲਬਾਤ ਨਾਲ ਸਿੱਟੇ ਕੱਢ ਲਏ ਜਾਂਦੇ ਨੇ, ਹੱਲ ਕੀਤਾ ਜਾਂਦਾ। ਤੇ ਸਾਡੇ ਨਾਲ ਇੱਧਰ ਪਰਿਵਾਰ ਖੜ੍ਹਾ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਘਟਨਾ ਕੀ ਵਾਪਰੀ ਆ, ਰੌਲਾ ਕੀ ਆ, ਕਿਸ ਗੱਲ ਤੋਂ ਰੌਲਾ ਪਿਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਅਵਤਾਰ ਸਿੰਘ ਜੀ ਹੈ।
ਅੱਛਾ ਜੀ।
ਮੈਂ ਪਿੰਡ ਛਾਂਗਾ ਰਾਏ ਉਤਾੜ ਦਾ ਰਹਿਣ ਵਾਲਾ ਹਾਂ।
ਜੀ।
ਸਰ, ਸਾਡਾ ਪਿੱਛੇ ਜ਼ਮੀਨ ਸਾਡੀ ਹੈਗੀ ਹੈ ਮਾਲ ਵਾਲੀ ਹਵੇਲੀ, ਉਹ ਸਾਡੀ ਵਲੀ ਹੋਈ ਹੈ, ਕੋਈ ਇਸ ਤਰ੍ਹਾਂ ਦਾ ਰੌਲਾ ਨਹੀਂ, ਸਾਡੇ ਨਾਂ ਹੈ ਜ਼ਮੀਨ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ। ਰਾਤ ਆਏ ਆ ਗੁੰਡੇ, ਇਹਨਾਂ ਨੇ ਇਹ ਬੰਦੇ ਲੈ ਕੇ ਆਏ ਆ ਰਾਤੀਂ, ਇਹਨਾਂ ਨੂੰ ਅਸੀਂ ਪਛਾਣਦੇ ਹਾਂ। ਸਾਡੀ ਮਾਲ ਵਾਲੀ ਹਵੇਲੀ ਪਹਿਲਾਂ ਡੇਗ ਗਏ ਨੇ, ਉਸ ਤੋਂ ਬਾਅਦ ਸਾਡੇ ਘਰੇ ਉੱਥੇ ਇਹਨਾਂ ਦਾ ਟਰੈਕਟਰ ਗਿਆ ਫਸ। ਉਸ ਤੋਂ ਬਾਅਦ ਇਹਨਾਂ ਕਿਹਾ ਵੀ ਇੱਧਰੋਂ ਇਹਨਾਂ ਦੇ ਸਾਡੇ ਘਰ ਨੂੰ ਪੈ ਗਏ ਨੇ, ਇੱਟ ਰੋੜਾ ਮਾਰ ਕੇ ਅਸੀਂ ਮਸਾਂ ਆਵਦੇ ਬੱਚੇ ਸਾਡੇ ਸਹਿਮ ਗਏ ਅੰਦਰ ਉਸ ਹਵੇਲੀ ਵਿੱਚ ਥੱਲੇ ਫਾਇਰਿੰਗ ਫਾਇਰ ਕੀਤੀ ਗਏ ਨੇ। ਅਸੀਂ ਡਰਦੇ ਹੋਏ ਛੱਤ ਉੱਪਰ ਚੜ੍ਹ ਗਏ ਹਾਂ, ਮਸਾਂ ਅਸੀਂ ਰਾਤੀਂ ਜਾਨ ਬਚਾਈ ਏ। ਫਿਰ ਸਾਡੀ ਲੋਕਾਂ ਨੇ, ਕੋਈ ਆਂਢ ਗੁਆਂਢ ਨੇ ਮਦਦ ਕੀਤੀ ਏ। ਫਿਰ ਬਾਬਾ ਜੀ ਨੇ ਗੁਰਦੁਆਰੇ ਵੱਲੋਂ ਅਨਾਊਂਸਮੈਂਟ ਹੋਈ ਏ, ਤਾਂ ਸਾਨੂੰ ਇਹ ਭੱਜੇ ਨੇ, ਸਾਡੀ ਤਾਂ ਜਾਨ ਬਚੀ ਏ। ਸਾਨੂੰ ਪਿੰਡ ਵਾਲਿਆਂ ਆ ਕੇ ਫਿਰ ਬੂਹਾ ਸਾਡਾ ਖੋਲ੍ਹਿਆ ਵੀ ਤੁਸੀਂ ਥੱਲੇ ਉਤਰ ਆਓ, ਵੀ ਗੁੰਡੇ ਚਲੇ ਗਏ ਨੇ।
ਜਿਹੜੀ ਤੁਹਾਡੀ ਹਵੇਲੀ ਆ, ਜਿਹਦਾ ਥਾਂ ਦਾ ਰੌਲਾ, ਉਹ ਕਿੰਨੇ ਚਿਰ ਤੋਂ ਰੌਲਾ ਚੱਲਦਾ ਆ ਰਿਹਾ?
ਸਰ, ਉਹ ਤਾਂ ਸਾਡੀ ਆਪਦੀ ਜ਼ਮੀਨ ਹੈ, ਸਾਡੇ ਕੋਲ 7 ਕਨਾਲਾਂ ਤੇ ਕੁਛ ਮਰਲਿਆਂ ਦੀ ਗਰਦੌਰੀ ਵਗੈਰਾ ਸਾਰੀ ਸਾਡੀ ਦਰਜ ਹੈ ਜੀ।
ਤੇ ਉਹ ਨਜਾਇਜ਼ ਬਣਾਉਂਦੇ ਆ ਵੀ ਸਾਡੀ ਹੈ। ਅਸੀਂ ਕਿਹਾ ਪੰਚਾਇਤੀ ਸਾਡਾ ਫੈਸਲਾ ਹੋਇਆ ਹੈ। ਪੰਚਾਇਤ ਵਿੱਚ ਚਾਰਾਂ ਵਾਰੀ ਫੈਸਲੇ ਤੋਂ ਅਸੀਂ ਲਿਖਤੀ ਰੂਪ ਦਿੱਤਾ ਹੈ। ਇਹ ਚਾਰਾਂ ਵਾਰੀ ਫੈਸਲੇ ਤੋਂ ਭੱਜ ਗਏ ਨੇ। ਇੱਕ ਵਾਰੀ ਪਹਿਲਾਂ ਵੀ ਅਸੀਂ ਨਕਲ ਲੈ ਕੇ ਗੁਰੂ ਸਾਹਿਬ ਤੋਂ ਆ ਰਹੇ ਸੀ, ਉੱਥੋਂ ਮਗਰੋਂ ਗੱਡੀ ਸਾਡੇ ਮਾਰੀ ਏ। ਇਹ ਮੇਰਾ ਬ੍ਰਦਰ, ਇਹਨਾਂ ਦੇ ਸੱਟਾਂ ਵੱਜੀਆਂ ਨੇ, ਉਹ ਵੀ ਸਾਡਾ ਕੁਛ ਨਹੀਂ ਬਣਾ। ਇਸ ਕਰਕੇ ਉਹ ਸਾਡੇ ਤੇ ਹੈਵੀ ਹੋ ਗਏ ਨੇ ਵੀ ਇਹਨਾਂ ਦਾ ਅੱਗੇ ਕੁਛ ਨਹੀਂ ਬਣਾ, ਹੁਣ ਸਾਡਾ ਕੀ ਕਰ ਲੈਣਗੇ। ਇਸ ਕਰਕੇ ਦੁਬਾਰਾ ਸਾਡੇ ਆ ਹਮਲਾ ਹੋ ਗਿਆ ਸਾਡੇ ਘਰ ਵਿੱਚ। ਸਾਡੀਆਂ ਕੰਧਾਂ ਵਗੈਰਾ ਤੁਸੀਂ ਵੇਖ ਲਓ। ਸਾਨੂੰ ਤਾਂ ਇਨਸਾਫ ਚਾਹੀਦਾ, ਹੋਰ ਅਸੀਂ ਕੁਛ ਨਹੀਂ ਚਾਹੁੰਦੇ।
ਜਿਹੜੀ ਰਾਤੀ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਗੁੰਡਾਗਰਦੀ ਕੀਤੀ ਆ, ਉਹਦੀ ਕੋਈ ਰਾਤ ਸ਼ਿਕਾਇਤ ਕੀਤੀ ਕਿਸੇ ਥਾਣੇ?
ਸਰ, ਸ਼ਿਕਾਇਤ ਕੀਤੀ ਏ। ਇੱਥੇ ਤਰਲੋਕ ਸਿੰਘ ਥਾਣੇਦਾਰ ਪੂਰਾ ਜਾਇਜ਼ਾ ਵੀ ਲੈ ਗਏ ਨੇ, ਵੇਖ ਗਏ ਨੇ ਤੇ ਸਾਡਾ ਕੁਛ।
ਕਦੋਂ ਆਈ ਸੀ ਪੁਲਿਸ?
ਉਸੇ ਉਹ ਲੜਾਈ ਹੋਣ ਤੋਂ ਬਾਅਦ ਘੱਟ ਤੋਂ ਘੱਟ 2 ਘੰਟੇ ਬਾਅਦ ਪੁਲਿਸ ਆਈ ਹੈ ਜੀ। ਅਸੀਂ 112 ਨੰਬਰ ਵੀ ਡਾਇਲ ਕੀਤਾ ਹੈ ਤੇ ਕੋਈ ਨਹੀਂ ਉਸ ਟਾਈਮ ਪੁਲਿਸ ਆਈ। ਜਦੋਂ ਸਾਰੀ ਹੋ ਗਿਆ, ਰੌਲਾ ਰੱਪਾ ਖਤਮ ਹੋ ਗਿਆ, ਉਸ ਤੋਂ ਬਾਅਦ ਪੁਲਿਸ ਆਈ ਏ। ਤਰਲੋਕ ਸਿੰਘ ਆਇਆ, ਜਾਇਜ਼ਾ ਲੈ ਗਿਆ ਵੀ ਠੀਕ ਹੈ, ਵੀ ਵਾਕਿਆ ਵੀ ਇੱਥੇ ਗੁੰਡਾ ਹੋਇਆ, ਗੁੰਡਾਗਰਦੀ ਹੋਈ ਏ।
ਝਗੜਾ ਕਿੰਨੇ ਟਾਈਮ ਤੋਂ ਚੱਲਦਾ ਆ ਰਿਹਾ?
ਝਗੜਾ ਤਾਂ ਕੋਈ ਮੰਨ ਲਓ ਅਜੇ 10-15 ਦਿਨ ਹੀ ਹੋਏ ਨੇ ਝਗੜੇ ਚੱਲਦੇ ਨੂੰ, ਤੇ ਹਵੇਲੀ ਵਗੈਰਾ ਤਾਂ ਸਾਡੀ ਪਹਿਲਾਂ ਦੀ ਬਣੀ ਹੋਈ ਹੈ।
ਤੇ ਜਿਹੜੀ ਹਵੇਲੀ ਦਾ ਰੌਲਾ ਚੱਲਦਾ ਤੇ ਉਹਦੀ ਕੋਈ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ?
ਕੀਤੀ ਹੋਈ ਹੈ ਸ਼ਿਕਾਇਤ ਥਾਣੇ ਵਿੱਚ, ਸਭ ਕੁਝ ਸਾਡਾ ਉੱਥੇ ਨਕਲਾਂ ਵਗੈਰਾ ਹੈਗੀਆਂ ਨੇ, ਉਹਨਾਂ ਨੂੰ ਦਿੱਤਾ ਹੋਇਆ ਵੀ ਵੇਖੋ ਜੀ, ਆਹ ਸਾਡਾ ਪ੍ਰੂਫ ਹੈ। ਜੇ ਉਹਨਾਂ ਕੋਲ ਕੋਈ ਹੈਗਾ ਤਾਂ ਆਦਾ ਤੇ ਵਿਖਾਣ। ਉਹ ਆਪਦਾ ਕੋਈ ਪ੍ਰੂਫ ਨਹੀਂ ਰੱਖ ਪਾਏ। ਅਸੀਂ ਪੰਚਾਇਤ ਵਿੱਚ ਵੀ ਅਸੀਂ ਘੱਟ ਤੋਂ ਘੱਟ 50 ਬੰਦਾ ਇਕੱਠਾ ਕੀਤਾ ਹੋਣਾ, ਜਿਹੜਾ ਅਸੀਂ ਲਿਖਤੀ ਰੂਪ ਵੀ ਲਿਆ ਵਾ ਵੀ ਆਹ ਪੰਚਾਇਤ ਵੱਲੋਂ ਵੀ ਇਹਨਾਂ ਦਾ ਕੁਛ ਨਹੀਂ ਲੈਣਾ ਦੇਣਾ ਹੈਗਾ, ਇਹ ਜ਼ਮੀਨ ਵੀ ਜੋਗਿੰਦਰ ਸਿੰਘ ਤੇ ਅਵਤਾਰ ਸਿੰਘ ਦੀ ਏ, ਇਹਨਾਂ ਦਾ ਕੋਈ ਵਿੱਚ ਲੈਣ ਦੇਣ ਨਹੀਂ ਹੈਗਾ।
ਫਿਰ ਕਿਸੇ ਪੁਲਿਸ ਅਫਸਰ ਨੇ ਕੋਈ ਹੱਲ ਨਹੀਂ ਕਰਵਾਇਆ?
ਨਹੀਂ ਕਰਵਾਇਆ ਜੀ ਸਾਡਾ। ਉਸ ਤੋਂ ਬਾਅਦ ਅਸੀਂ ਸਾਡਾ ਸ਼ੁੱਕਰਵਾਰ ਦਾ ਟਾਈਮ ਰੱਖਾ ਵਾ ਸੀ, ਅੱਜ ਤੋਂ ਪਹਿਲਾਂ ਦੀ ਜਿਹੜੀ ਗੱਲ ਏ, ਪਿੱਛੋਂ ਗੱਡੀ ਮਾਰ ਕੇ 24 ਤਰੀਕ ਨੂੰ, ਪਿਛਲੇ ਮਹੀਨੇ ਦੀ 24 ਤਰੀਕ ਨੂੰ ਪਿੱਛੋਂ ਗੱਡੀ ਮਾਰ ਕੇ ਇਹਨੂੰ ਸੱਟਾਂ ਪੇਟਾਂ ਕਰ ਗਏ ਨੇ। ਅਸੀਂ ਐਡਮਿਟ ਵੀ ਰਹੇ, ਸਾਡਾ ਉਸ ਟਾਈਮ ਵੀ ਕੁਛ ਨਹੀਂ ਬਣਾ। ਅਜੇ ਤੱਕ ਵੀ ਪੁਲਿਸ ਨੇ ਸਾਡੇ ਬਿਆਨ ਨਹੀਂ ਲਏ।
ਭੈਣ ਜੀ, ਕੀ ਕਹਿਣਾ ਚਾਹੋਗੇ?
ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ ਇਨਸਾਫ ਚਾਹੀਦਾ ਹੈ। ਸਾਡੇ ਇੰਨੇ ਗੁੰਡਾਗਰਦੀ ਕਰ ਗਏ ਨੇ ਸਾਡੇ ਘਰ ਸਾਡੇ, ਅਸੀਂ ਮਸਾਂ ਬੱਚੇ ਬਚਾਏ ਆ, ਉਹਨਾਂ ਨੇ ਫਾਇਰ ਵੀ ਕੀਤੇ ਆ, ਸਾਡੇ ਬੱਚੇ ਸਹਿਮ ਗਏ ਨੇ। ਸਾਨੂੰ ਤਾਂ ਇਨਸਾਫ।
ਕਿੰਨੇ ਕੁ ਵਜੇ ਆਏ ਰਾਤ ਨੂੰ?
7:30, 8:30 ਕੁ ਵਜੇ ਦਾ ਆਏ ਆ।
ਅੱਛਾ, ਤੇ ਤੁਸੀਂ ਫਿਰ ਕੋਈ ਰੌਲਾ ਰੂਲਾ ਨਹੀਂ ਪਾਇਆ ਪਿੰਡ ਦੇ ਵਿੱਚ?
ਨਹੀਂ ਸਰ, ਰੌਲਾ ਬਹੁਤ ਪਾਇਆ ਸੀ। ਅੱਛਾ। ਤੇ ਸਾਡੇ ਨਾਲ ਗੁੰਡੇ ਬਹੁਤ ਹੈਗੇ ਸੀ। ਅਸੀਂ ਮਸੇ ਬਚੇ ਹਾਂ, ਅਸੀਂ ਆਵਦੇ ਬੱਚੇ ਮਸੇ ਬਚਾਏ ਨੇ। ਤੇ ਸਾਨੂੰ ਇਨਸਾਫ ਚਾਹੀਦਾ ਸਾਨੂੰ। ਅੱਛਾ। ਤੇ ਸਾਨੂੰ ਇਹ ਗੁੰਡੇ ਇਸ ਘਰ ਤੋਂ ਬਾਹਰ ਨਿਕਲਣਾ ਚਾਹੀਦਾ ਪਿੰਡ ਵਿੱਚੋਂ, ਤਾਂ ਸਾਨੂੰ ਇਹ ਇਨਸਾਫ ਚਾਹੀਦਾ ਹੈ। ਇਹਨਾਂ ਕੱਲ੍ਹ ਸਵੇਰੇ ਵੀ ਲੜਾਈ ਸਾਡੇ ਨਾਲ ਕੀਤੀ ਹੈ। ਅਸੀਂ ਮਸੇ ਬਚੇ ਕੱਲ੍ਹ ਵੀ ਸੀ। ਹਾਂ, ਸਾਨੂੰ ਇਨਸਾਫ ਚਾਹੀਦਾ ਹੈ।
ਜਦੋਂ ਘਰੇ ਆਏ ਨੇ ਤੇ ਉਦੋਂ ਫਿਰ ਤੁਸੀਂ ਕੱਲੀਆਂ ਔਰਤਾਂ ਹੀ ਸੀ ਘਰੇ?
ਹਾਂ, ਸਾਰਾ ਅਸੀਂ ਚਾਰ ਜੀ ਸੀ ਘਰੇ। ਅੱਛਾ। ਬੱਚੇ ਹੈਗੇ ਸੀ, ਅਸੀਂ ਤਾਂ ਉੱਪਰ ਚੜ੍ਹ ਗਏ ਹਾਂ। ਸਾਨੂੰ ਕੋਈ ਫਿਰ ਅਸੀਂ ਮਸੇ ਬਚੇ ਹਾਂ, ਸਾਨੂੰ ਗੁਆਂਢ ਬਚਾਇਆ ਹੈ। ਅੱਛਾ। ਸਾਨੂੰ ਫਿਰ ਅਸੀਂ ਅਨਾਊਂਸਮੈਂਟ ਕੀਤੀ ਗੁਰਦੁਆਰੇ, ਤੇ ਫਿਰ ਅਨਾਊਂਸਮੈਂਟ ਕਰਾ ਤੇ ਫਿਰ ਸਾਰਾ ਪਿੰਡ ਸਾਡੇ ਨਾਲ ਆਇਆ। ਅੱਛਾ। ਹਾਂ, ਬਸ ਸਰ।
ਅੱਛਾ, ਤੇ ਪੁਲਿਸ ਕਿੰਨੇ ਟਾਈਮ ਬਾਅਦ ਆਈ ਫਿਰ?
9 ਕੁ, 10:30 ਕੁ ਦਾ ਟਾਈਮ ਹੈਗਾ।
ਅੱਛਾ, 10 ਵਜੇ।
ਹਾਂ।
ਦੇਖੋ ਮਿੱਤਰੋ, ਜਦੋਂ ਵੱਡੀਆਂ ਵੱਡੀਆਂ ਲੜਾਈਆਂ ਹੋ ਜਾਂਦੀਆਂ ਨੇ, ਫਿਰ ਵੀ ਹੱਲ ਨਿਕਲ ਜਾਂਦੇ ਨੇ, ਪਰ ਇਹ ਪਰਿਵਾਰ ਕਹਿ ਰਿਹਾ ਹੈ, ਦੋਸ਼ ਲਗਾ ਰਿਹਾ ਹੈ ਬਈ ਜਿਹੜੇ ਗੁੰਡੇ ਸੀ, ਜਿਹੜੀ ਧਿਰ ਨਾਲ ਇਹਨਾਂ ਦਾ ਰੌਲਾ, ਉਹ ਵੱਡੀ ਗਿਣਤੀ ਦੇ ਵਿੱਚ ਗੁੰਡੇ ਲੈ ਕੇ ਆਏ। ਤੇ ਤੁਸੀਂ ਸਾਹਮਣੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਧਰ ਘਰ ਦਾ ਸ਼ੀਸ਼ਾ ਵੀ ਟੁੱਟਿਆ ਪਿਆ ਤੇ ਆਹ ਜਿੰਨਾ ਤੁਸੀਂ ਵਿਹੜਾ ਦੇਖ ਸਕਦੇ ਹੋ, ਸਾਰੇ ਪਾਸੇ ਇੱਟਾਂ ਰੋੜੇ ਖਿੱਲਰੇ ਪਏ ਨੇ। ਇੱਧਰ ਇਹ ਕਹਿ ਰਹੇ ਨੇ ਕਿ ਸਾਡੇ ਘਰ ਦੇ ਜਿਹੜਾ ਸਮਾਨ ਪਿਆ ਸੀ, ਮੰਜੇ ਮੁੰਜੇ ਪਏ ਸੀ, ਉਹਨਾਂ ਨੂੰ ਅੱਗ ਲਗਾ ਕੇ ਗਏ ਨੇ। ਤਾਂ ਦੇਖ ਸਕਦੇ ਹੋ ਟੈਂਕੀ ਦੇ ਵਿੱਚ ਵੱਟਾ ਖੁੱਭਿਆ ਹੋਇਆ ਤੇ ਇਹ ਪਰਿਵਾਰ ਕਹਿ ਰਿਹਾ ਹੈ ਕਿ ਸਾਡੇ ਨਾਲ ਬੜੀ ਜ਼ਿਆਦਾ ਗੁੰਡਾਗਰਦੀ ਕਰਕੇ ਗਏ ਨੇ ਤੇ ਗੁੰਡਾਗਰਦੀ ਦੀ ਹੱਦ ਇੰਨੀ ਜ਼ਿਆਦਾ ਸੀ ਉਹਨਾਂ ਦੀ, ਘਰ ਦੇ ਸਮਾਨ ਨੂੰ ਅੱਗ ਲਾ ਗਏ। ਉਧਰ ਜਿਹੜੀ ਹਵੇਲੀ, ਮੈਂ ਤੁਹਾਨੂੰ ਜਿਹੜੇ ਸ਼ਾਟ ਖਿੱਚੇ ਨੇ ਉਹ ਵੀ ਦਿਖਾਊਂਗਾ। ਉੱਥੇ ਟਰੈਕਟਰ ਖੜ੍ਹਾ ਉਹਨਾਂ ਦਾ, ਟਰੈਕਟਰ ਦੇ ਅੱਗੇ ਬਕਾਇਦਾ ਉਹਨਾਂ ਨੇ, ਇਹ ਕਹਿ ਰਹੇ ਨੇ ਕਿ ਮੋਟੀ ਪੈਪ ਲਗਾਈ ਹਵੇਲੀ ਤੋੜਨ ਵਾਸਤੇ। ਉਹ ਜਿਹੜੇ ਮੈਂ ਸ਼ਾਟ ਤੁਹਾਨੂੰ ਦਿਖਾ ਰਿਹਾ ਇਸ ਵੀਡੀਓ ਦੇ ਵਿੱਚ, ਤੁਸੀਂ ਵੀ ਹੈਰਾਨ ਰਹਿ ਜਾਓਗੇ ਵੀ ਯਾਰ ਇੰਨੀ ਗੁੰਡਾਗਰਦੀ। ਇਹ ਪਰਿਵਾਰ ਕਹਿ ਰਿਹਾ ਵੀ ਜਮਾਬੰਦੀ, ਗਰਦੌਰੀ, ਇੰਤਕਾਲ ਸਾਰਾ ਕੁਝ ਸਾਡੇ ਨਾਂ, ਪਰ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਪਰਿਵਾਰ ਕਹਿ ਰਿਹਾ ਕਿ ਸਾਡੇ ਕੋਲੇ ਪੂਰੇ ਸਬੂਤ ਨੇ। ਬਾਈ ਜੀ, ਕੀ ਸਬੂਤ ਨੇ ਤੁਹਾਡੇ ਕੋਲੇ ਜਿਹੜੀ ਤੁਹਾਡੀ ਆਹ ਤੁਸੀਂ ਦੇਖ ਸਕਦੇ ਹੋ, ਇਹ ਕਹਿੰਦੇ ਵੀ ਸਾਡੇ ਕੋਲੇ ਮਾਲਕੀ ਵਾਲੀ ਬਕਾਇਦਾ ਜਮਾਬੰਦੀ ਆ, ਜਿਹਦੇ ਵਿੱਚ ਸਾਡੀ ਮਾਲਕੀ ਸ਼ੋਅ ਹੁੰਦੀ।
ਮਾਲਕੀ ਜ਼ਮੀਨ ਸਾਡੇ?
ਤੇ ਇੱਧਰ ਇਹਨਾਂ ਕੋਲੇ ਦਰਖਾਸਤਾਂ ਨੇ, ਜਿਹੜੀਆਂ ਦਰਖਾਸਤਾਂ ਇਹ ਕਹਿੰਦੇ ਵੀ ਅਸੀਂ ਦਿੱਤੀਆਂ ਹੋਈਆਂ ਨੇ, ਪਰ ਜਿਹੜਾ ਸਾਡੇ ਤੇ ਕੋਈ ਵੀ ਇਨਸਾਫ ਜਿਹੜਾ ਸਾਨੂੰ ਨਹੀਂ ਮਿਲਿਆ ਅੱਜ ਤੱਕ। ਅਸੀਂ ਉੱਥੇ ਠੋਕਰਾਂ ਖਾਂਦੇ ਰਹੇ ਹਾਂ ਦਰ-ਦਰ ਇਨਸਾਫ ਲੈਣ ਵਾਸਤੇ, ਪਰ ਇਨਸਾਫ ਨਹੀਂ ਮਿਲਿਆ। ਆ ਬਕਾਇਦਾ ਇਹਨਾਂ ਨੇ ਸਾਨੂੰ ਦਰਖਾਸਤਾਂ ਵੀ ਦਿਖਾਈਆਂ ਨੇ। ਤੇ ਕਿੰਨਾ ਟਾਈਮ ਹੋ ਗਿਆ ਜਿਹੜੀਆਂ ਤੁਸੀਂ ਦਰਖਾਸਤਾਂ ਉੱਥੇ ਲਾਈਆਂ ਸੀ?
ਇਹ ਤਾਂ ਅਸੀਂ ਕੱਲ੍ਹ ਹੀ ਲਾਈ ਦਰਖਾਸਤ ਇੱਕ, ਜਿਹੜੀ ਪਹਿਲਾਂ ਲਾਈ ਵੀ, ਜਿਹੜੀ ਪਹਿਲਾਂ ਸਾਡੀ ਕੁੱਟਮਾਰ ਹੋਈ ਵੀ, ਉਹਦੇ ਤੇ ਵੀ ਸਾਨੂੰ 22 ਤਰੀਕ ਦੀ ਕੋਈ ਇਨਸਾਫ ਨਹੀਂ ਮਿਲਿਆ। ਆਹ ਵੇਖੋ ਜੀ, ਉਦੋਂ ਦੀਆਂ ਵੀ ਆਹ ਟਾਂਕੇ ਵਗੈਰਾ, ਇਹਨੂੰ ਸਾਰਾ ਕੁੱਟ ਮਾਰ ਕੇ ਕੀਤਾ ਵਾ, ਐਡਮਿਟ ਵੀ ਅਸੀਂ ਹੋਏ ਆ, ਸਾਨੂੰ ਕੁਛ ਨਹੀਂ ਮਿਲਿਆ, ਉਦੋਂ ਵੀ ਇਨਸਾਫ ਕੁਛ ਨਹੀਂ ਮਿਲਿਆ। ਇਹ ਤਾਂ ਹੁਣ ਕੱਲ੍ਹ ਦੀ, ਕੱਲ੍ਹ ਸਾਡੀ ਕੋਈ ਪੁਲਿਸ ਨਹੀਂ ਆ, ਸਾਨੂੰ ਪੰਚਾਇਤ ਲਿਖ ਕੇ ਦੇ ਗਈ, ਸਾਰਾ ਪਿੰਡ ਇਕੱਠਾ ਹੋਇਆ ਸੀ। ਆਹ ਵੇਖੋ ਜੀ, ਸਾਰੇ ਪਿੰਡ ਨੇ ਸਾਈਨ ਕਰਕੇ ਦਿੱਤੇ ਨੇ ਵੀ ਇਹ ਤੁਹਾਡੇ ਨਾਲ ਬਿਲਕੁਲ ਧੱਕਾ ਹੋ ਗਿਆ ਜੀ। ਸਾਰਾ ਪਿੰਡ ਆ, ਘੱਟ ਤੋਂ ਘੱਟ 50 ਬੰਦਾ ਸਾਈਨ ਕਰਕੇ ਦੇ ਗਿਆ ਵੀ ਆਹ ਤੁਸੀਂ ਪੰਚਾਇਤ, ਸਾਡੇ ਪਿੰਡ ਸਾਰਾ ਸਾਡੇ ਨਾਲ ਹੈ ਜੀ।
ਦੇਖੋ, ਜੇਕਰ ਸਾਡੇ ਦੇਸ਼ ਦੇ ਵਿੱਚ ਇਨਸਾਫ ਨਾਂ ਦੀ ਕੋਈ ਚੀਜ਼ ਹੈ ਜਾਂ ਨਿਆਂ ਨਾਂ ਦੀ ਕੋਈ ਚੀਜ਼ ਹੈ, ਤੇ ਜਿਵੇਂ ਇਸ ਪਰਿਵਾਰ ਦੇ ਨਾਲ ਧੱਕਾ ਹੋਇਆ, ਇਹਨਾਂ ਨੂੰ ਇਨਸਾਫ ਲਾਜ਼ਮੀ ਮਿਲਣਾ ਚਾਹੀਦਾ। ਮਿਹਰਬਾਨੀ। ਹਾਂਜੀ ਬਾਈ ਜੀ, ਕੀ ਰੌਲਾ ਕੀ? ਉਹ ਜਿਹੜੀ ਡਾਕਟਰ ਅਵਤਾਰ ਸਿੰਘ ਵਾਲੀ ਧਿਰ, ਉਹ ਕਹਿ ਰਹੀ ਆ ਵੀ ਸਾਡੇ ਘਰ ਤੇ ਬਚਨ ਸਿੰਘ ਵਾਲੀ ਧਿਰ ਨੇ ਹਮਲਾ ਕੀਤਾ, ਕੁੱਟਮਾਰ ਕੀਤੀ, ਸਾਡੀਆਂ ਚੀਜ਼ਾਂ ਤੋੜਨ ਦੀ ਕੋਸ਼ਿਸ਼ ਕੀਤੀ, ਕੀ ਇਹ ਕੁਝ ਹੋਇਆ?
ਨਹੀਂ ਜੀ, ਇਹ ਖੱਡਿਆਂ ਵਾਲਾ ਰੌਲਾ ਹੈਗਾ ਸੀ। ਸਾਡੇ ਖੱਡੇ ਸਾਡੇ ਖਰੀਦੇ ਹੋਏ ਸੀ 2007-8 ਦੀ ਖੇਟ ਵਿੱਚ ਸਾਡੇ ਕੋਲ, ਉਦੋਂ ਖਰੀਦੇ ਹੋਏ ਸਾਡੇ ਕੋਲ। ਇਹਨਾਂ ਉਸ ਜਿਹੜੀ ਜਗ੍ਹਾ ਖੱਡਿਆਂ ਤੋਂ ਇਹਨਾਂ ਇਹ ਕਬਜ਼ਾ ਕਰਨਾ ਚਾਲੂ ਕੀਤਾ ਸੀ ਤੇ ਇਹ ਕੀਤਾ ਸੀ, ਪਹਿਲਾਂ ਤਾਂ ਕੀਤਾ ਇਹਨਾਂ 2019 ਦੇ ਵਿੱਚ। ਉਸ ਤੋਂ ਬਾਅਦ ਜਿੰਨੀਆਂ ਵੀ ਸਾਡੇ ਉੱਥੇ ਪਿੰਡ ਦੀਆਂ ਰੋੜੀਆਂ ਜਾਂ ਜਿੰਨਾ ਵੀ ਹੈਗਾ ਸੀ, ਉਹਨਾਂ JCB ਲਿਆ ਕੇ ਸਾਰੀ ਜਗ੍ਹਾ ਪੱਧਰ ਕਰਕੇ ਕਬਜ਼ਾ ਕਰ ਲਿਆ ਉੱਥੇ ਇਹਨਾਂ। ਉਸ ਤੋਂ ਬਾਅਦ ਹੁਣ ਜਗ੍ਹਾ ਬਣਾਉਣ ਲੱਗੇ ਸੀ ਉਹ ਥਾਂ ਤੇ। ਜਗ੍ਹਾ ਬਣਾਉਣ ਵਾਸਤੇ ਅਸੀਂ ਵਿਰੋਧ ਜਦੋਂ ਕੀਤਾ ਉਸ ਥਾਂ ਤੇ, ਤੇ ਉਹਨਾਂ ਸਾਡੇ ਤੇ ਹਮਲਾ ਕਰ ਦਿੱਤਾ। ਉਹਨਾਂ ਦੇ ਕੋਲ ਬੰਦੇ ਬਹੁਤ ਜ਼ਿਆਦਾ ਹੈਗੇ ਸੀ। ਸਾਡੇ ਕੋਲ ਜਿਹੜੇ ਖੱਡਿਆਂ ਵਾਲਾ ਹੈਗਾ, ਇਹ ਰਿਕਾਰਡ ਹੈਗਾ 6162 ਦਾ, ਜਦੋਂ 6162 ਪਹਿਲੀ ਵਾਰ ਇਸਤੇਮਾਲ ਹੋਈ। ਇਹ ਉਰਦੂ ਵਿੱਚ ਸਾਰਾ ਚੀਜ਼ ਉਰਦੂ ਵਿੱਚ ਹੈਗਾ, ਸਾਰੇ ਜਿੰਨੇ ਨਕਸ਼ੇ ਆ, ਜਿੰਨਾ ਹੈਗਾ ਸਾਡੇ ਕੋਲ ਹੈਗਾ। ਸਾਡੇ ਕੋਲ ਜੋ ਖਿਵਟ ਨੰਬਰ, ਖੱਡੇ ਨੰਬਰ, ਸਾਰੀ ਚੀਜ਼ ਹੈਗੀ। ਜੋ ਕਿਸੇ ਨੂੰ ਦੇਖਣਾ ਹੋਵੇ ਤਾਂ ਉਹ ਦੇਖ ਵੀ ਸਕਦਾ, ਕਿਸੇ ਨੂੰ ਸ਼ੱਕ ਹੋਵੇ ਇਸ ਬਾਰੇ ਤਾਂ। ਅਸੀਂ ਇਹ ਪੰਚਾਇਤ ਨੂੰ ਵੀ ਸਾਰਾ ਦਿਖਾਇਆ ਸੀ। ਜਦੋਂ ਪੰਚਾਇਤ ਵਿੱਚ ਜਾਂਦੇ ਆ, ਕੋਈ ਕਾਗਜ਼ ਪੱਤਰ ਲੈ ਕੇ ਨਹੀਂ ਜਾਂਦੇ, ਨਾ ਉਹਨਾਂ ਕੋਲ ਕੋਈ ਕਾਗਜ਼ ਪੱਤਰ ਹੈਗਾ। ਤੇ ਉਹ ਅਸੀਂ ਜਦੋਂ ਲਏ ਸਾਰੇ ਕਾਗਜ਼ ਪੱਤਰ ਦਿਖਾਏ ਜਾ ਕੇ, ਉਹਨਾਂ ਕਦੇ ਵੀ ਕਾਗਜ਼ ਪੱਤਰ ਨਹੀਂ ਹੈਗਾ, ਨਾ ਉਹਨਾਂ ਕੋਲ ਹੈਗਾ। ਉਹ ਸਾਡੇ ਤੇ ਇਹ ਕਬਜ਼ਾ ਕਰਨਾ ਚਾਹੁੰਦੇ, ਜਿਸ ਵਾਸਤੇ ਅਸੀਂ ਉਹਨਾਂ ਦਾ ਵਿਰੋਧ ਕਰਨ ਮੁਤਾਬਕ ਤੇ ਨਾ ਕਿਸੇ ਉਹਨਾਂ ਦੇ ਘਰ ਦਾ, ਉਹ ਕਹਿੰਦੇ ਘਰ ਸਾਡਾ ਇਹ ਹੋ ਗਿਆ, ਉਹ ਹੋ ਗਿਆ, ਕੋਈ ਉਹਨਾਂ ਦੇ ਘਰ ਦਾ ਰੌਲਾ ਨਹੀਂ ਹੈਗਾ, ਸਿਰਫ ਆਹ ਖੱਡਿਆਂ ਵਾਲਾ ਰੌਲਾ ਹੈਗਾ। ਤੇ ਖੱਡੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਖੱਡਿਆਂ ਬਾਰੇ ਵਿਰੋਧ ਵੀ ਕਰਾਂਗੇ ਤੇ ਇਸ ਬਾਰੇ ਜੇ ਕੋਈ ਕਬਜ਼ਾ ਕਰੇਗਾ ਤਾਂ ਅਸੀਂ ਉਹਦਾ ਵੀ ਮਸਲਾ ਹੱਲ ਕਰਾਂਗੇ।
ਠੀਕ ਹੈ ਬਾਈ ਜੀ, ਸਰਕਾਰਾਂ ਕਿੱਥੇ ਨੇ? ਤੁਸੀਂ ਦੇਖੋ, ਜਿਹੜਾ ਪੁਲਿਸ ਪ੍ਰਸ਼ਾਸਨ ਹੁੰਦਾ, ਉਹਦੀ ਜ਼ਿੰਮੇਵਾਰੀ ਬਣਦੀ ਹੁੰਦੀ ਕਿ ਜਿਹੜਾ ਪੀੜਤ ਧਿਰ ਆ, ਜਦੋਂ ਉਹਦੇ ਕੋਲੇ ਕੋਈ ਦਰਖਾਸਤ ਲੈ ਕੇ ਜਾਂਦਾ, ਪੁਲਿਸ ਪੂਰੀ ਛਾਣਬੀਣ ਕਰੇ। ਜਿਹੜੇ ਵਿਅਕਤੀ ਸਹੀ ਨੇ, ਜਿਹੜੇ ਵਿਅਕਤੀ ਸੱਚੇ ਸੁੱਚੇ ਨੇ, ਜਿਹੜੇ ਵਿਅਕਤੀਆਂ ਦੇ ਹੱਕ ਦੇ ਵਿੱਚ ਪਿੰਡ ਦੇ ਲੋਕ ਖੜ੍ਹੇ ਨੇ, ਉਹਨਾਂ ਨੂੰ ਇਨਸਾਫ ਦਿਵਾਉਣਾ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ।